ਆਪ ਭਏ ਗੁਰਮਤਿ ਰਾਮ ਕਹੈ ਕੋ ਕੋ ਨਾ ਬੈਕੁੰਠ ਗਏ। ਦੀਨ ਪੈਸਰ ਮਾਥੈ ਨੀਕ ਗੋ। ਦੇਵਲ ਮਤੇ ਦੀਪ ਆਖੈ ਨੀਕ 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 ਗੋ। ਬੇਲੀ ਕੇ ਕਰ ਬੇਲ ਆਖੈ ਜੰਗਲ ਮਧੇ ਬੇਲ। ਮਾਲੀ ਕੇ ਕਰ ਕੇਲ ਆਖੈ ਕੇਲ ਬੇਲ ਬੇਲ ਗੋ। ਨਾਮ ਦੇ ਗੋਬਿੰਦ ਆਖੈ ਗੋਕਲ ਮਧੇ ਸਿਆਮ ਗੋ। ਨਾਮੇ ਮਧੇ ਰਾਮ ਆਖੈ ਰਾਮ ਸਿਆਮ ਗੋਬਿੰਦ ਗੋ। ਰਾਗ ਬੈਰਾਗੀ ਮਨ ਲਾਡੋ ਸੰਤ ਜਨਾ ਜਸ ਗਾਇਓ। ਹਰ ਹਰ ਰਤਨ ਰਤਨ ਹਰ ਨੀਕੋ ਗੁਰ ਸਤਿਗੁਰ ਦਾ ਨਾਮ ਸੁਨਾਇਓ। ਧਨ ਮਾਇਆ ਸੰਸੈ ਦੁਖੀ ਹੋ ਜਿਨ ਹਰ ਪ੍ਰੀਤ ਮਿਲਾਇਓ।
ਪੰਜਾਬ ਦੇ ਮੁੱਖ ਮੁੱਖ ਸ- ਸਰਕਾਰ ਆਈ ਹੋਈ ਹੈ ਜੀ। ਹਾਂਜੀ, ਪੰਜਾਬ ਦੇ ਮੁੱਖ ਭਗਵੰਤ ਮਾਨ ਸਾਹਿਬ ਪਹੁੰਚੇ ਨੇ।
ਐਸਾ ਬਾਜੀ ਸੰਸਾਰ ਨਾ ਚਿੰਤੈ ਹਰਿ ਨਾਮਾ, ਜਿਨਹਿ ਵਿਗਸੈ ਸਭ ਝੂਠ ਮੇਰੇ ਮਨ ਧਿਆਏ ਰਾਮਾ। ਮਾਨ ਜਿਮੀ ਦਰਖਤ ਆਪ
ਬਣਾ ਦੇ ਇੱਥੇ ਵੀਡੀਓ ਸਾਡੀ ਫੜ ਬਣਾ।
ਬੰਦੇ ਕਸਮ ਦੀ
ਲੈ ਐ ਤਾਂ ਬਣਾਈ ਦਿੰਦੇ ਆ, ਮੂੰਹ ਦੀ ਬਣਾਈ ਦਿੰਦੇ ਆ।
ਲੈ ਮੈਂ ਬਣਾਵਾਂ ਬਈ, ਅੰਦਰ ਜਾ ਕੇ ਬਣਾਉਣਾ।
ਦੋਜ਼ਖ ਸਜਾਏ ਬੜੀ ਨਿਆਮਤ ਬਿਰਾਦਰਾ ਦਰਬਾਰ ਨਿਰਗੁਣ ਨਾਏ। ਜਬ ਅਜਰਾਈ ਵਸਤੂਈ ਤਬ ਤੇ ਤਾਰੇ ਬੇਦਾਏ ਹਵਾਲ ਮਾਲੂਮ ਕਰਦੰ ਪਾਕ ਬੰਦਾਹ। ਗੁਗੋ ਨਾਨਕ ਅਰਦਾਸ ਪੇਸ਼ ਦਰਵੇਸ਼ ਬੰਦਾਹ। ਤਿਲੰਗ ਮਹੱਲਾ ਤਿਲੰਗ ਘਰ ਦੂਜਾ ਮਹੱਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਉ, ਗੁਰ ਮਿਲ ਨਾਨਕ ਬੁੱਝਿਆ ਬੁੱਝਿਆ ਸਦਾ ਏਕਸ ਦਾਉ। ਤਿਲੰਗ ਮਹੱਲਾ ਪੰਜਵਾਂ। ਮੀਰਾ ਦਾਨਾ ਦਿਲ ਸੋਚ ਮੁਹੱਬਤੇ ਮਨ ਤਨ ਵਸੈ, ਸਚ ਸ਼ਾਹ ਬੰਦੀ ਮੋਚ। ਰਹਾਉ। ਆਪ ਪਰਵਰਦਗਾਰ ਤੂੰ ਖੁਦ ਖਸਮ ਵੱਡਾ ਤੋਲ। ਦਸਤਗੀਰੀ ਦੇਹ ਦਿਲਾਵਰ ਤੂੰ ਹੀ ਤੂੰ ਹੀ ਏਕ ਕਰਤਾਰ। ਦੇਖਿਆ ਕਿਆ ਕਰੀਐ ਰੇ ਭਾਈ, ਆਪੇ ਜਾਣੈ ਕਰੇ ਆਪ ਜਿਨ ਵਾਰੀ ਹੈ ਲਾਈ। ਪਾਏ ਰਤਨ ਬੇਨਤੀ ਕਰਨ ਸੇਵਕੀ ਕੰਮ ਵਰਤਾਏ। ਗਾਵੈ ਗੁਣ ਕਾਮਨ ਕਾਮਨ ਕਰੈ ਕਉ ਪਿਆਰੇ ਹੈ ਬਾਤੀ ਫੇਰ ਨਾ ਹੋਈ। ਧਾਤ ਚਲੈ।
ਹਾਂਜੀ, ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਾ ਕਰਕੇ ਜ਼ਰੂਰ ਜਾਣਾ। ਅਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀ ਅਤੇ ਆਪਾਂ ਜਦੋਂ ਜਾ ਰਹੇ ਸੀ ਨਾਨਕਸਰ ਅਤੇ ਉਦੋਂ ਵੀ ਮੀਂਹ ਪੈ ਰਿਹਾ ਸੀ। ਜਦੋਂ ਆਪਾਂ ਘਰੇ ਗਏ ਅਤੇ ਉਦੋਂ ਵੀ ਮੀਂਹ ਪੈ ਰਿਹਾ ਸੀ। ਅਤੇ ਕਹਿੰਦੇ ਜੀ ਮੀਂਹ ਤਿੰਨ ਦਿਨ ਲਗਾਤਾਰ ਪ ਪੈਣਾ ਵਾ। ਤੁਸੀਂ ਵੀ ਕਮੈਂਟ ਬਾਕਸ ਵਿੱਚ ਦੱਸਿਓ ਕਿ ਤੁਹਾਡੀਆਂ ਜਿਹੜੀਆਂ ਫਸਲਾਂ ਨੇ ਕਿ ਕਿਵੇਂ ਆ। ਅਸੀਂ ਤਾਂ ਝੋਨਾ ਡੁੱਬਣ ਤੋਂ ਬਾਅਦ ਅਸੀਂ ਜੀ ਗੋਭੀ ਲਾਈ ਆ ਅਤੇ ਮੀਂਹ ਰੁਕਣ ਤੋਂ ਬਾਅਦ ਥੋੜ੍ਹਾ ਜਿਹਾ ਜਦੋਂ ਮੀਂਹ ਰੁਕਿਆ ਅਤੇ ਡੈਡੀ ਖੇਤ ਗਏ ਸੀ ਅਤੇ ਕਹਿੰਦੇ ਫਿਲਹਾਲ ਤੱਕ ਤਾਂ ਗੋਭੀ ਸਹੀ ਹੈ। ਅਤੇ ਤੁਸੀਂ ਵੀ ਦੱਸਿਓ ਆਪਦੀਆਂ ਫਸਲਾਂ ਬਾਰੇ।
ਤੋਲ ਚਲਾਵੈ ਆਪੇ ਤੋਲਣ ਹਾਰਾ, ਮਨ ਰਤਨ ਜਵਾਹਰ।
ਦੇਖ ਲਾ ਵੀ ਸ਼ੇਰ।
ਨਕਲੀ ਆ ਮਾਸੀ ਇਹ ਤਾਂ।
ਤੈਨੂੰ ਕੌਣ ਕਹਿੰਦਾ ਨਕਲੀ? ਓਏ ਪਾਸੇ ਹਟੀ।
ਦੰਦ ਤਾਂ ਹੈ ਨਹੀਂ ਸ਼ੇਰ ਦੇ ਮੋੜਾ ਮੋੜਾ।
ਮੀਂਹ ਪੈਂਦੇ ਚ ਗਏ ਸੀ ਤੇ ਮੀਂਹ ਪੈਂਦੇ ਚ ਹੀ ਆ ਗਿਆ। ਆ ਦੇਖ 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 ਕੀ ਕਰਦੀ ਬੇ, ਉਤਰਨ ਤਾਂ ਲੈਣ ਦੇ। ਆਪਣੀ ਪ੍ਰਸ਼ਾਦ।
ਹੈਲੋ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਕੇ ਜ਼ਰੂਰ ਜਾਣਾ। ਤਬ ਤੱਕ ਲਈ ਧੰਨਵਾਦ। Thanks for watching, bye.